आप किस लिए आए थे यहाँ पर?
भाई साहब, भाई साहब, भाई साहब, कहाँ के रहने वाले हैं आप?
यार, ਕੱਲ ਸਵੇਰੇ ਆਈ, ਕੱਲ ਸਵੇਰ ਦੀ ਇੱਥੇ ਖੜੀ हूँ मैं।
सभी लोगों को यहाँ से निकाला जा रहा है। तस्वीरें मैं आपको यहाँ पर दिखाऊं जरा, सहयोगी नीरज आपको तस्वीरें यहाँ पर दिखा रहे हैं कि आखिर कैसे लगातार जो कार्रवाई है वो आगे नहीं
थोड़ा कौन सा कह दिया जी?
डिटेन किया जा रहा है, हटाया जा रहा है, जिससे कि किसी भी तरीके और लोग इकट्ठा ना हो पाए, इसके लिए प्रयास जो है वो लगातार यहाँ पर किए जा रहे हैं। शंभू बॉर्डर का
समर्थन देना जो भी आ रहा है यहाँ पे।
कहाँ से आए भाई आप? कहाँ से आए हो आप? उस तरफ बैठे एक बंदा, दो बंदे बैठ जाओ अपने, बैठ जाओ, बैठ जाओ, एक पासे बैठ जाओ।
ਜਥੇਬੰਦੀਆਂ ਦੇ ਆਗੂ ਪਹੁੰਚ ਗਏ ਤੇ ਉਸ ਤੋਂ ਬਾਅਦ ਉਹਨਾਂ ਦਾ ਅਗਲਾ ਸਟੈਪ ਕੀ ਹੋਏਗਾ, ਬਸ ਉਸ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇੱਥੇ ਆ ਕੇ ਉਹ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਨੇ, ਇੱਥੇ ਹੀ ਰੁਕਣ ਦਾ ਫੈਸਲਾ ਕਰਦੇ ਨੇ ਜਾਂ ਅੱਗੇ ਜਾਣ ਦਾ ਫੈਸਲਾ ਕਰਦੇ ਨੇ, ਤਾਂ ਉਹ ਉਹ ਦੇਖਣਾ ਹੋਏਗਾ। ਫਿਲਹਾਲ ਸਥਿਤੀ ਇਹੀ ਹੈ। ਪਿੱਛੇ ਜੇ ਮੈਂ ਟਰੈਕਟਰ ਟਰਾਲੀਆਂ ਦਾ ਜ਼ਿਕਰ ਕਰਾਂ, ਪਹਿਲਾਂ ਇਹ ਜ਼ਿਕਰ ਹੋ ਰਿਹਾ ਸੀ ਕਿ ਸੌ, ਡੇਢ ਸੌ, ਦੋ ਸੌ ਦੇ ਆਸ-ਪਾਸ ਹੈ, ਪਰ ਫਿਲਹਾਲ ਜਿਵੇਂ ਪੰਕਜ ਦੱਸ ਰਹੇ ਨੇ ਤਾਂ ਗਿਣਤੀ ਤਾਂ ਕਰਨੀ ਵੀ ਮੁਸ਼ਕਿਲ ਹੈ ਔਰ ਦੋ ਹਜ਼ਾਰ ਵੀਹ ਵਾਲੀ ਤਸਵੀਰ ਹੈ, ਕਿਉਂਕਿ ਹੁਣ ਤੱਕ ਇਹ ਹੋ ਰਿਹਾ ਸੀ ਕਿ ਪੰਧੇਰ ਸਿਰਫ ਅੱਗੇ ਵੱਧ ਰਹੇ ਨੇ, ਡੱਲੇਵਾਲ ਉਹਨਾਂ ਦੇ ਨਾਲ ਨੇ, ਉਹਨਾਂ ਦੇ ਨਾਲ ਉਗਰਾਹਾਂ ਨਹੀਂ, ਉਹਨਾਂ ਦੇ ਨਾਲ ਰਾਜੇਵਾਲ ਨਹੀਂ, ਉਹਨਾਂ ਦੇ ਨਾਲ ਦਰਸ਼ਨਪਾਲ ਨਹੀਂ, ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਨਹੀਂ, ਤਾਂ ਉਹ ਵੀ ਪਿਕਚਰ ਇੱਕ ਸਮਝਾਉਣ ਦੀ ਕੋਸ਼ਿਸ਼ ਹੈ। ਪਰ ਗੱਲ ਇਹ ਹੈ ਕਿ ਇਹ ਕੋਸ਼ਿਸ਼ ਹੈ ਹੁਣ ਗੱਲਬਾਤ ਦੇ ਜ਼ਰੀਏ ਕਿ ਅੱਗੇ ਵੱਧ ਸਕਦੀਆਂ ਨੇ ਜਾਂ ਇੱਥੇ ਹੀ ਕੋਈ ਧਰਨਾ ਪ੍ਰਦਰਸ਼ਨ ਸ਼ੁਰੂ ਹੋ ਜਾਏਗਾ। ਹਰਿਆਣਾ ਵਾਲੇ ਚਾਹੁੰਦੇ ਹੀ ਨੇ ਕਿ ਬਸ ਇੱਥੇ ਤੱਕ ਤੁਸੀਂ ਆਓ, ਪ੍ਰੋਟੈਸਟ ਕਰੋ, ਕੋਈ ਦਿੱਕਤ ਨਹੀਂ ਹੈ, ਇੱਥੋਂ ਅੱਗੇ ਨਾ ਵਧੋ। ਹੁਣ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਚਾਹੁੰਦੇ ਨੇ ਕਿ ਅਸੀਂ ਇੱਥੇ ਤੱਕ ਨਹੀਂ ਆਵਾਂਗੇ, ਬਲਕਿ ਇੱਥੋਂ ਅੱਗੇ ਵੀ ਜਾਵਾਂਗੇ। ਤੇ ਇਹ ਦੋਵੇਂ ਚੀਜ਼ਾਂ ਦੇ ਵਿੱਚ ਬਹੁਤ ਬਹੁਤ ਫਰਕ ਹੈ। ਕੱਲ ਵੀ ਜਦੋਂ ਮੈਂ ਅਨਾਉਂਸਮੈਂਟ ਸੁਣ ਰਿਹਾ ਸੀ, ਅੱਜ ਸਵੇਰੇ ਵੀ ਅਨਾਉਂਸਮੈਂਟ ਸੁਣ ਰਿਹਾ, ਤਾਂ ਉਹਨਾਂ ਦੀ ਅਨਾਉਂਸਮੈਂਟ ਵਾਰ-ਵਾਰ ਇਹੀ ਜ਼ਿਕਰ ਕਰ ਰਹੀ ਹੈ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖੋ, ਤੁਸੀਂ ਇੱਥੇ ਬੈਠ ਜਾਓ, ਤੁਸੀਂ ਇੱਥੇ ਬੈਠ ਕੇ ਪ੍ਰੋਟੈਸਟ ਕਰੋ, ਕੋਈ ਦਿੱਕਤ ਨਹੀਂ ਹੈ। ਤਾਂ ਹਰਿਆਣਾ ਵਾਲੇ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੇ ਤੁਸੀਂ ਇੱਥੇ ਬੈਠ ਕੇ ਪ੍ਰੋਟੈਸਟ ਕਰ ਰਹੇ ਹੋ ਤਾਂ ਸਾਨੂੰ ਕੋਈ ਦਿੱਕਤ ਨਹੀਂ, ਜੇਕਰ ਤੁਸੀਂ ਇੱਥੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹੋ।